ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ। ਅੱਜ ਦੀ ਵੀਡੀਓ ਦੇ ਵਿੱਚ 6 ਵਹਿੜਾਂ ਵਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਤੋਕੜ ਗੱਭਣ ਚੈੱਕ ਪਾਸ ਹੈ, ਇੱਕ ਕੱਲੀ ਗੱਭਣ ਤਿਆਰ ਹੈ ਤੇ ਚਾਰ ਤਾਜ਼ੀਆਂ ਸੂਈਆਂ। 6 ਵਹਿੜਾਂ ਜਮਾਂ ਜਾਇਜ਼ ਭਾਅ ਦੀਆਂ, ਤਿੰਨਾਂ ਦੇ ਮਗਰ ਵੱਛੀਆਂ, ਇੱਕ ਦੇ ਮਗਰ ਵੱਛਾ।
ਤਿੰਨ ਬੱਚੀਆਂ, ਇੱਕ ਮਗਰ ਬੱਚੀ।
ਜਿਹਨੇ ਵੱਛੀਆਂ ਵਾਲੀਆਂ ਵਹਿੜਾਂ ਲੈਣੀਆਂ ਉਹਨਾਂ ਦੀ ਵੀ ਰੀਝ ਪੂਰੀ ਹੋ ਜੂ। ਤਿੰਨ ਵੱਛੀਆਂ ਵਾਲੀਆਂ, ਇੱਕ ਵੱਛਾ, ਇੱਕ ਤੋਕੜ ਗੱਭਣ, ਇੱਕ ਗੱਭਣ ਤਿਆਰ। ਨਰਮ ਜਿਹਾ ਬੰਦਾ ਜਿਹਦੇ ਘਰੇ ਵੀਡੀਓ ਬਣਾ ਰਹੇ, ਜਮਾਂ ਜਾਇਜ਼ ਭਾਅ ਹੁੰਦੇ ਇਸ ਏਰੀਏ ਚੋਂ ਇਸ ਵੀਰ ਦੇ। ਸਤਿ ਸ਼੍ਰੀ ਅਕਾਲ ਜੀ,
ਸਤਿ ਸ੍ਰੀ ਅਕਾਲ ਜੀ, ਹੋਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦਈਏ,
ਨਾਂ ਰਿਸ਼ਪਾਲ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਫੋਨ ਨੰਬਰ ਦੱਸ ਦਈਏ।
9464028356।
ਇਹ ਤੋਂ ਹੀ ਕਰੀਏ ਸ਼ੁਰੂ ਬਾਈ।
ਇਹ ਜਰਸੀ ਹੈਗੀ ਜੀ ਪੰਜਾਬ ਵਾਲੀ, ਵੱਡੀ ਜਰਸੀ ਆ। ਆਪਾਂ ਦੂਜਾ ਸੂਆ ਸਮਝ ਕੇ ਲਈ ਆ ਜੀ, ਅਗਲਾ ਆਪਣਾ ਤੀਜਾ ਸਮਝ ਲਵੇ, ਆਪਣੇ ਕਿਹੜਾ ਵੀ ਘਰੇ ਆ।
ਠੀਕ ਹੈ।
ਜੇ ਤਾਂ ਘਰੇ ਹੋਵੇ ਫਿਰ ਤਾਂ ਆਪਾਂ ਕਹਿ ਦਈਏ ਵੀ ਦੂਜਾ ਵਾ ਚਾਹੇ, ਹੈ ਕਿ ਨਹੀਂ?
ਹਾਂ
ਆਪਾਂ ਦੂਜਾ ਸਮਝ ਕੇ ਲਈ ਆ, ਅਗਲਾ ਆਪਣਾ ਤੀਜਾ ਸਮਝ ਲੇ, ਚੌਥਾ ਸਮਝ ਲੇ, 10ਵਾਂ ਸਮਝ ਲੇ।
ਹਾਂ, ਕਿੰਨਾ ਕੁ ਦੁੱਧ ਹੋਊ ਪਿਆ ਜੂ?
ਇਹਦੇ ਥੱਲੇ ਇਹ ਸੂਈ 4-5 ਦਿਨਾਂ ਦੀ ਆ ਵੱਛੀ ਹੈ ਜੀ। ਇਹਦੇ ਥੱਲੇ ਹੋਊਗਾ 14 ਤੋਂ 15 ਹੀ ਹੋਊਗਾ, 12 ਕਿਲੋ ਹੀ ਮੰਨ ਕੇ ਆਵੇ ਕੋਈ।
ਹੂੰ ਘੱਟ ਹੀ ਮੰਨੇ।
ਮੈਂ ਕਹਿੰਦਾ 12 ਕਿਲੋ 10 ਡੰਗ ਚੋ ਲਵੇ ਆਪਣਾ।
ਕਿੰਨਾ ਕੁ ਪਿਆ ਜੂ?
ਜੈ ਹਿਸਾਬ ਨਾਲ ਵੱਛੀ ਵੀਰੇ ਸਟਾਰਟਿੰਗ ਆ 18-20 ਕਿਲੋ ਦਾ ਇਹਨੂੰ ਚਾਹੀਦਾ। ਬਾਕੀ ਜੀ ਸੇਵਾ ਦਾ ਐਵੇਂ ਆਪਾਂ ਗਰੰਟੀ ਗਰੰਟੀ ਕੋਈ ਨਹੀਂ ਦਿੰਦੇ।
ਸਹੀ ਹੈ ਦੋਸਤੋ, ਇਹ ਗੱਲ ਸਹੀ ਹੈ ਬਾਈ, ਐਵੇਂ ਪਾਡੀਆਂ ਨਹੀਂ ਮਾਰਦਾ, ਗਰੰਟੀ ਗਰੰਟੀ ਨਹੀਂ ਦਿੰਦਾ ਬਾਈ 10 ਕਿਲੋ ਇਹ ਦਿਓ 20 ਕਿਲੋ। ਇਹ ਤਾਂ ਐਂ ਕਹਿੰਦਾ ਕਿ ਬਾਈ ਮੇਰੇ ਘਰੇ ਇੰਨਾ ਤਿਆਰ ਆ, ਭਾਵੇਂ 10 ਦਿਨ ਚੋਈ ਚੱਲੋ, ਉਦੋਂ ਗਾਂਹ ਤੁਹਾਡੀ ਸੇਵਾ, ਜਿੰਨਾ ਪਾਲੋਗੇ ਤੇ ਓਨਾ ਵਧਾ ਲਓਗੇ।
ਬਾਕੀ ਪੂਰੀ ਬਰੀਡ ਵਾਲੀ ਜਰਸੀ ਹੈ ਦੇਖੋ, ਟੋਆ ਟਾ ਐਨ।
14-15 ਕਿਲੋ ਹੀ ਆ ਬਾਈ ਕਹਿੰਦਾ, ਚਾਰਾਂ ਕੁ ਦਿਨਾਂ ਦੀ ਸੂਈ ਹੈ, ਤੁਸੀਂ 12 ਹੀ ਮੰਨੋ, ਘੱਟ ਹੀ ਮੰਨੋ, ਕੰਡੇ ਤੇ ਜੁੱਖ ਜੋ ਜਿੰਨੇ ਦਿਨ ਮਰਜ਼ੀ ਤੁਰੇ ਆਵੇ ਅਗਲਾ। 17-18 ਕਿਲੋ ਬਾਈ ਦੱਸਦਾ ਖੁੱਲਾ ਦੁੱਧ ਪਿਆ ਜੂ। ਵੱਡੇ ਕੱਦ ਵਾਲੀ ਵਹਿੜ, ਮਗਰ ਵੱਛੀ, ਦੂਜਾ ਸੂਆ। ਬਾਈ ਕਹਿੰਦਾ ਆਪਣੇ ਕਿਹੜਾ ਘਰ ਦੀ, ਆਪਣੀ ਕਿਹੜਾ ਕੋਈ ਜਦਾਈ ਆ, ਆਪਣੀ ਤਾਂ ਲਿਆਂਦੀ ਆ। ਜੇ ਘਰ ਦੀ ਹੋਵੇ ਫੇਰ ਤਾਂ ਆਪਾਂ ਕਹਿ ਦਈਏ ਕਿ ਬਈ ਆਹ ਹੀ ਸੂਆ ਗਰੰਟੀ ਆ, ਪਰ ਬਾਈ ਕਹਿੰਦਾ ਆਪਣੀ ਖਰੀਦੀ, ਅਗਲੇ ਨੇ ਆਪਾਂ ਨੂੰ ਦੂਜਾ ਸੂਆ ਕਿਹਾ, ਜਿਹਨੇ ਪੈਸੇ ਲਾਉਣੇ ਆ ਭਾਵੇਂ ਕੋਈ ਤੀਜਾ ਸੂਆ ਮੰਨ ਲੇ। ਹੁਣ ਤੀਜੇ ਸੂਏ 'ਚ ਗਾਂ ਕਿਹੜਾ ਬੁੱਢੀ ਹੋ ਜਾਂਦੀ ਆ, ਇਹ ਤਾਂ ਵਧੀਆ 10-10 ਸੂਏ ਦੁੱਧ ਪਿਆਂਦੀਆਂ।
ਬਾਕੀ ਥਣ ਥੁਣ ਬੜਾ ਵਧੀਆ ਲੱਗਾ ਜੀ, ਜਿੱਥੇ ਮਰਜ਼ੀ ਕਰ ਲੈ ਲੈ ਥਣ ਬੜਾ
ਹਾਂ ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ। ਕਿੰਨੇ ਦੀ ਬਾਈ ਜਾਇਜ਼ ਆਪਾਂ?
ਵੀਰੇ। ਜੈਸਾ ਨਾ ਵੱਛੀ ਆ, ਵੱਛੀ ਦਾ ਕਹਿੰਦੀ ਮੈਨੂੰ 70 75 ਕਹਿ ਲਾ, ਆਪਾਂ ਓਨਾ ਨਹੀਂ ਕਰਨਾ ਵੀਰੇ, 55,000 ਦੀ ਨੈਟ ਦੇ ਦੇ।
ਹੂੰ ਹੂੰ 55 ਦੀ।
ਬਹੁਤ ਵੀਰੇ ਆਪਾਂ ਨੂੰ ਹਜ਼ਾਰ ਖੰਡ ਨਾ ਹੁੰਦਾ, ਜੇ 5 ਵਗੀਆਂ 4 ਵਗੀਆਂ, 4-5 ਹਜ਼ਾਰ ਬਣ ਗਿਆ ਬਹੁਤ, ਆਪਾਂ ਨੂੰ ਹੋਰ ਕੀ ਚਾਹੀਦਾ।
ਹਾਂ, <laughs> ਇਹ ਵੀ ਗੱਲ ਸਹੀ।
ਰੱਜ ਤਾਂ ਆਉਣਾ ਹੀ ਨਹੀਂਗਾ ਵੀਰੇ।
ਹਾਂ
ਰੱਜ ਤਾਂ ਹੁਣ ਮੈਂ ਇਹਨੂੰ 10,000 ਮੈਨੂੰ ਮਿਲ ਜੇ ਇੱਕ ਮਗਰ, ਮੈਨੂੰ ਫੇਰ ਵੀ ਨਹੀਂ ਆਉਣਾ। ਤੇ ਆਪਣਾ ਨਿੱਤ ਮਾਲ ਵਿਕੀ ਜਾਂਦਾ, ਹੁਣ ਉਦਣ ਪਾਈਆਂ ਚਾਰ ਚਾਰੇ ਵਗੀਆਂ, ਆਪਣਾ ਡੇਲੀ ਮਾਲ ਵਿਕੀ ਜਾਂਦਾ, ਇੱਕ ਦੋ ਆਈ ਜਾਂਦੀਆਂ ਵਿਕੀ ਜਾਂਦੀਆਂ, 1000 2000 ਬਣੀ ਜਾਂਦਾ ਵਾਧੂ ਆ ਵੀਰੇ।
ਹਾਂ, ਹੂੰ ਹੂੰ ਸਹੀ ਹੈ ਦੋਸਤੋ, ਸਬਰ ਹੈ ਬਾਈ ਕਹਿੰਦਾ ਆਪਾਂ ਨੂੰ।
ਨਹੀਂ ਤਾਂ ਰੱਜ ਬਾਈ ਕਹਿੰਦਾ ਆਉਂਦਾ ਨਹੀਂ, ਇੱਕ ਪਹੂ ਚ ਭਾਵੇਂ 10,000 ਮਾਲ ਜੇ ਤਾਂ ਵੀ ਹੁੰਦਾ ਹੋਰ ਮਿਲੇ। ਮਗਰ ਵੱਛੀ ਆ, 55,000 ਦੀ ਦੇ ਦੇਣੀ ਆ, 14-15 ਕਿਲੋ ਤਿਆਰ ਆ, 17-18 ਕਿਲੋ ਪਿਆਜੂ, ਫੁੱਲ ਵੱਡੀ ਵੈੜ, ਦੂਜਾ ਸੂਆ। 2 ਨੰਬਰ ਤੇ ਆ ਬਾਈ।
ਇਹ ਵੀ ਦੂਜਾ ਸੂਆ ਸੂਈ ਹੈ ਜੀ। ਇਹਦੇ ਮਗਰ ਵੱਛਾ ਜੀ।
ਇਹਦੇ ਮਗਰ ਵੱਛਾ।
ਇਹ ਵੀ 4-5 ਦਿਨਾਂ ਦੀ ਸੂਈ ਹੈ। ਇਹਦੇ ਥੱਲੇ ਵੀ ਹੋਊਗਾ 13-14 ਕਿਲੋ ਹੋਊਗਾ, 12 ਹੀ ਮੰਨੋ ਜੀ।
ਕਿੰਨਾ ਕੁ ਪਿਆ ਜੂ?
ਜੈਸਾ ਨਾ ਵੱਛੀ ਵੱਡੀ ਹੈ ਜੀ, 16-17 ਕਿਲੋ ਦਾ ਚਾਹੀਦਾ। ਬਾਕੀ ਸੇਵਾ ਦਾ ਜੀ, ਐਵੇਂ ਨਹੀਂ ਆਪਾਂ ਕਹਿੰਦੇ।
ਸਹੀ ਆ ਦੋਸਤੋ, ਇਹ ਗੱਲ ਵਧੀਆ ਬਾਈ ਦੇ ਨਾਲੇ ਤਾਂ ਦੁੱਧ ਘੱਟ ਦੱਸੂ ਜਿੰਨਾ ਤਿਆਰ ਹੋਊਗਾ, ਤੇ ਨਾਲ ਗਾਂ ਨਹੀਂ ਗਾਰੰਟੀ ਦਿੰਦਾ ਕਿ ਇੰਨਾ ਦੇਊ। ਉਦਾਂ ਕਹਿਦਾ ਕਿ 17-18 ਪਿਆ ਜੂ, ਬਾਕੀ ਬਾਈ ਕਹਿੰਦਾ ਆਪਣੀ ਕੋਈ ਗਾਰੰਟੀ ਨਹੀਂ, ਅਗਲਾ ਸੇਵਾ ਕਰੂਗਾ ਤੇ ਇੰਨਾ ਚੋਲੂਗਾ। ਇਹਦੇ ਥੱਲੇ ਵੀ ਬਾਈ ਕਹਿੰਦਾ 13-14 ਹੀ ਹੋਊਗਾ, ਤੁਸੀਂ 12 ਹੀ ਇਹਦਾ ਮੰਨੋ। ਫੁੱਲ ਵੱਡੀ ਵੈੜ, ਦੂਜਾ ਸੂਆ।
ਥਣ ਥੁਣ ਬੜਾ ਵਧੀਆ ਲੱਗਾ,
ਹਾਂ, ਗੁਲਾਬੀ ਥਣ ਹੈ, ਦੁੱਧ ਇਹ ਵੀ ਬਾਈ ਕਹਿੰਦਾ 17-18 ਪਿਆ ਜੂ, ਪਰ 12 ਕਿਲੋ ਕੰਡੇ ਤੇ ਜੋਖ ਲਓ ਜਿੰਨੇ ਦਿਨ ਜੀ ਕਰਦਾ। 1 ਨੰਬਰ ਤੇ ਮਗਰ ਵੱਛੀ, ਬਹੁਤ ਸੋਹਣੀ ਜਰਸੀ ਬਰੀਡ ਦੀ, ਬਦਾਮੀ ਰੰਗ ਦੀ। 2 ਨੰਬਰ ਤੇ ਮਗਰ ਵੱਛਾ ਕਾਲੇ ਰੰਗ ਦਾ, ਦੂਜਾ ਸੂਆ ਵੈੜ, ਕੱਦ ਕਾਠ ਵਾਲੀ।
ਚੰਗੀ ਆ। ਬਸ ਕਾ ਮਾੜੀ ਜੀ ਫੋਟ ਜੀ ਫੁੱਟੀ ਐਵੇਂ ਕੋਈ ਐਵੇਂ ਨਹੀਂ ਸੰਗ ਜਿਹਾ ਨਹੀਂਗਾ
ਕਿੰਨੇ ਦੀ? ਫੋਟ ਵਾਲਾ ਹੀ ਭਾਅ ਕਰਦੇ, ਫੋਟ ਕੀ ਕਹਿੰਦੀ ਆ?
ਬਹੁਤ ਵੀਰੇ। ਜੈਸਾ ਨਾ ਵੱਛੀ ਵੱਡੀ ਆ, ਜਿੰਨਾ ਮਰਜ਼ੀ ਮੁੱਲ ਕਰ ਲਈਏ, 52,000 ਦੀ ਵੱਛੀ ਦੇ ਦਾਂ।
ਹਾਂ, ਲਓ ਜੀ 52,000 ਦੀ ਆ। ਥਣ ਵੇਖੋ ਕਿੰਨਾ ਚੰਗਾ।
ਬਾਕੀ ਜਿਵੇਂ ਮਰਜ਼ੀ ਯਾਰ, ਲੈ ਕੋਈ ਵਾਸਤਾ ਹੀ ਨਹੀਂ ਗਾ ਯਾਰ, ਲੈ
ਹਾਂ, ਦੁਪਹਿਰੇ ਵੀਡੀਓ ਬਣਾ ਰਹੇ ਆ 1:30 ਵਜੇ ਸ਼ਾਮ ਦੀ ਚਵਾਈ ਚ ਅੱਧਾ ਦਿਨ ਪਿਆ, ਅੱਜ ਧੁੱਪ ਧੁੱਪ ਐਨ ਜਮਾਂ ਖਿੜੀ ਆ ਫੁੱਲ। ਬਹੁਤ ਦਿਨਾਂ ਬਾਅਦ ਧੁੱਪ ਵੇਖੀ, ਕੱਲ ਵੀ ਦਿਨ ਵਧੀਆ ਲੱਗਿਆ, ਅੱਜ ਵੀ ਵਧੀਆ ਲੱਗਿਆ, ਪਰ ਹੁਣ ਤਾਂ ਵਧੀਆ ਲੱਗਦਾ ਜਦੋਂ 15 ਕੁ ਦਿਨ ਵਧੀਆ ਲਗਾਤਾਰ ਹੀ ਲੱਗ ਗਿਆ, ਮਗਰੋਂ ਇਹਨੇ ਚੀਕ ਮਰਾ ਦੇਣੀ ਆ,
ਸਹੀ ਗੱਲ।
ਮਗਰੋਂ ਕਹਿਣਾ ਹਾਏ ਸਿਆਲ ਕਦੋਂ ਆਉਣਗੇ। 3 ਨੰਬਰ ਤੇ ਆ ਜਾ ਬਾਈ।
ਇਹਨੂੰ ਵੀ ਪਾਇਆ ਹਫਤਾ ਕੁ ਹੋ ਗਿਆ ਸੂਈ ਨੂੰ। ਆਹ ਵੱਛੀ ਜੀ ਮਗਰ।
ਆਹ ਵੱਛੀ ਇਹਦੀ।
ਹਾਂਜੀ, ਇਹਦੇ ਵੇਲੇ ਵੀ ਹੋਊਗਾ 14-15 ਕਿਲੋ ਜੀ, 12 ਕਿਲੋ ਹੀ ਮੰਨ ਕੇ ਆਓ।
ਅੱਛਾ ਠੀਕ ਆ।
ਹਾਂਜੀ, ਪੂਰੀ ਵਧੀਆ ਚੀਜ਼ ਹੈ ਦੇਖੋ।
ਲਓ ਜੀ, ਸੀਲ ਸਾਊ ਫੁੱਲ, ਠੰਡੀ ਮਿੱਠੀ ਫੁੱਲ, ਗੁਲਾਬੀ ਥਾਣ ਇਹਦੇ ਵੀ।
ਲੈ ਥਣ ਥੁਣ ਦੇਖ ਕੇ ਬੜਾ ਗੁਲਾਬੀ ਥਣ। ਹਾਂ
ਇਹਦੇ ਥੱਲੇ ਵੀ ਬਾਈ ਕਹਿੰਦਾ 14-15 ਹੀ ਹੋਊ, ਇਹਦਾ ਵੀ ਤੁਸੀਂ 12 ਹੀ ਮੰਨੋ। ਇਹ ਪਹਿਲਾ ਬੰਦਾ ਵੇਖਣਾ ਜਿਹੜਾ 3-3 ਕਿਲੋ ਦੁੱਧ ਘੱਟ ਹੀ ਦੱਸਦਾ, ਤੇ ਨਹੀਂ ਕੰਮ ਉਲਟ ਹੁੰਦਾ, ਹੁੰਦਾ 12 ਕਿਲੋ ਆ ਤੇ ਅਗਲਾ 15 ਦੱਸਦਾ।
ਬਾਈ, ਆਪਾਂ ਅੱਗੇ ਵੀ ਵੇਚੀਆਂ ਵਾ, ਅੱਗੇ ਵੀ ਚਵਾ ਕੇ ਵੇਚੀਆਂ ਐ।
ਸਹੀ ਆ।
ਇਹਨਾਂ ਨੂੰ ਤਸੱਲੀ ਕਰੋ ਵੀਰੇ, ਐਨ ਐਨ ਤਸੱਲੀ ਕਰਕੇ ਦਿੱਤੀਆਂ ਆਪਾਂ।
ਇੱਕ ਹੋਰ ਗੱਲ ਆ ਬਾਈ, ਚਵਾ ਕੇ ਵੇਚਦਾ ਬਾਈ ਕਹਿੰਦਾ ਜਿੰਨੇ ਦਿਨ ਮਰਜ਼ੀ ਤੁਰਿਆ ਆਵੇ ਅਗਲਾ, ਚੋਈ ਜਾਵੇ, ਆਪਾਂ ਨੂੰ ਕੋਈ ਚੱਕਰ ਨਹੀਂਗਾ, ਜਿੱਦਣ ਤਸੱਲੀ ਹੋ ਗਈ ਉਦਣ ਅਗਲਾ ਲੈ ਜੇ।
ਔਰ ਨਹੀਂ ਤਾਂ ਸਾਡੇ ਤਾਂ ਇੱਕ ਗਾਂ ਹੀ ਚੋ ਜੂਗਾ, ਸਾਡੇ 10 ਮਿੰਟ ਬਚਣਗੇ।
ਹਾਂ ਬਾਈ ਕਹਿੰਦਾ ਠੰਡ ਹੈਗੀ ਸਾਡੇ ਤਾਂ ਇੱਕ ਗਾਂ ਚੋ ਕੇ ਜਾਊ, ਸਾਡੇ 10 ਮਿੰਟ ਬਚ ਜਾਣਗੇ, ਜਿੰਨੇ ਦਿਨ ਜੀ ਕਰਦਾ ਅਗਲਾ ਤੁਰਿਆ ਆਵੇ, ਦੁੱਧ ਚੋ ਕੇ ਬਾਈ ਨੂੰ ਫੜਾ ਦੇਣਾ ਅਗਲੇ ਨੇ, ਤੇ ਅਗਲਾ ਹੱਥ ਨੇ ਫੇਰ ਆ ਜੇ, ਚੋ ਕੇ ਫੇਰ ਬਾਈ ਨੂੰ ਫੜਾ ਜੇ, ਜਿੰਨੇ ਦਿਨ ਜੀ ਕਰਦਾ ਉਨੇ ਦਿਨ ਤੁਰਿਆ ਆਵੇ, ਜਿੱਦਣ ਤਸੱਲੀ ਹੋ ਗਈ ਕਿ ਨੈਟ ਕੰਡੇ ਵਾਲਾ ਉਦਣ ਲੈ ਜੇ ਅਗਲਾ।
ਬਾਕੀ ਆਪਾਂ ਮਾਲ ਵੀ ਜਿੰਨਾ ਬਾਈ ਆਪਾਂ ਠੰਡਾ ਹੀ ਲਾਉਂਦੇ ਆ।
ਮਗਰ ਬਹੁਤ ਸੋਹਣੀ ਵੱਛੀ।
ਕਿਉਂਕਿ ਲੈ ਕੋਈ ਵਾਸਤਾ ਹੀ ਨਹੀਂ ਵੀਰੇ।
ਕਿੰਨੇ ਦੀ ਬਾਈ?
ਵੀਰੇ ਜੇ ਵੱਛੀ ਤਾਂ ਕਹਿੰਦੀ ਮੈਨੂੰ 60 65 ਕਹਿ, ਪਰ ਆਪਾਂ ਕਹਿਣਾ ਨਹੀਂ, 55,000 ਦੀ ਵੱਛੀ ਦੇ ਦਾਂ।
ਹੂੰ ਹੂੰ। ਲਓ ਜੀ, ਇਹ ਵੀ 55 ਦੀ। ਪੂਰੀਆਂ ਵੱਡੀਆਂ ਵਹਿੜਾਂ, ਇਹਨਾਂ ਦੇ ਵਿੱਚੋਂ ਕੋਈ 2.5 3 ਫੁੱਟ 3.5 ਫੁੱਟ ਵਾਲੀ ਕੋਈ ਵੀ ਨਹੀਂ ਗੋਡੇ ਕੀ ਜਿੱਡੀ। 4 ਨੰਬਰ ਤੇ ਆ ਜਾ ਬਾਈ।
ਇਹ ਵੀਰੇ ਜਰਸੀ ਦਾ ਤੇ ਸਾਹੀਵਾਲ ਦਾ ਕ੍ਰਾਸ ਆ ਗਿਆ।
ਹੂੰ
ਇਹ ਵੀ ਦੂਜਾ ਸੂਆ ਸੂਈ ਆ।
ਹੂੰ।
ਇਹਦੇ ਥੱਲੇ ਇਹਨੇ ਹਜੇ ਜੀ ਨਹੀਂ ਲਾਇਆ।
ਠੀਕ ਹੈ।
ਇਹ ਥੱਲੇ 8-9 ਕਿਲੋ ਹੈਗਾ, ਐਵੇਂ ਝੂਠ ਮਾਰੀ ਜਾਈਏ, ਇਹਦੇ ਨਹੀਂ 15 15, ਇਹ 12 ਕਿਲੋ ਦੇ ਦੂਗੀ ਐਵੇਂ।
ਹੂੰ।
ਆ ਵੱਛੀ ਇਹਦੇ ਮਗਰ 15-20 ਦਿਨਾਂ ਦੀ ਸੂਈ ਆ।
ਠੀਕ ਹੈ।
ਐਵੇਂ ਆਪਾਂ ਝੂਠ ਜ਼ਬਾਨ ਛੱਡੀ ਜਾਈਏ, ਉਹ ਨਹੀਂ ਸਵਾਦ ਨਹੀਂ ਆਉਂਦਾ ਕੰਮ ਦਾ।
ਹੂੰ। ਇਹ ਤਾਂ ਗੱਲ ਹੈ। ਲਓ ਜੀ, ਕਹਿਣ ਨੂੰ ਝੂਠ ਮਾਰਨਾ ਹੁੰਦਾ ਤੇ ਇਹਦੇ ਥੱਲੇ ਵੀ ਬਾਈ ਕਹਿੰਦਾ 15 ਕਹਿੰਦੇ, ਪਰ ਬਾਈ ਕਹਿੰਦਾ ਆਪਾਂ ਨਹੀਂ ਮਾਰਦੇ ਨੇ, ਜੀ ਨਹੀਂ ਲਾਇਆ। ਇਹਦੇ ਥੱਲੇ 8-9 ਕਿਲੋ ਹੀ ਆ, 12 ਕਿਲੋ ਮੰਨ ਕੇ ਸੌਦਾ ਕਰਿਓ। ਮਗਰ ਇਹਦੇ ਵੱਛੀ ਆ। ਵਹਿੜ ਦਾ ਕੱਦ ਇਹਦਾ ਵੀ ਉਹਨਾਂ ਵਹਿੜਾਂ ਜਿੱਡਾ ਹੀ ਆ, ਪਰ ਬਾਈ ਕਹਿੰਦਾ ਜੀ ਜਿਹਾ ਲਾਇਆ ਨਹੀਂ, ਦੁੱਧ ਤੇ ਚੱਲੀ ਨਹੀਂ ਹਜੇ। ਆਪਾਂ ਐਵੇਂ 15 ਕਹਿ ਦਈਏ, 8-9 ਕਿਲੋ ਹੀ ਆ, 12 ਕੁ ਮੰਨ ਕੇ ਅਗਲਾ ਸੌਦਾ ਕਰੇ।
ਉਹ ਇੰਨਾ ਕੁ ਦਊਗੀ, ਐਵੇਂ ਬਾਹਲਾ ਆਪਾਂ ਝੂਠ ਜ਼ਬਾਨ ਛੱਡੀ ਜਾਈਏ।
ਹਾਂ, ਬਾਈ ਕਹਿੰਦਾ ਐਵੇਂ ਝੂਠ ਤੂਫਾਨ ਛੱਡੀ ਜਾਈਏ, ਆਪਣਾ ਕੰਮ ਨਹੀਂ। ਬਾਈ ਕਹਿੰਦਾ ਆਪਾਂ ਤਾਂ 1000 500 ਨਫਾ ਲੈਣਾ, ਆਪਾਂ ਝੂਠ ਮਾਰ ਕੇ ਬਾਈ ਕਹਿੰਦਾ ਕੀ ਲੈਣਾ। ਜੇ ਕੋਈ 10-15 ਹਜ਼ਾਰ ਨਫਾ ਲੈਣਾ ਹੋਵੇ ਫੇਰ ਤਾਂ ਬਾਈ ਕਹਿੰਦਾ ਝੂਠ ਮਾਰਦੇ ਵੀ ਚੰਗੇ ਲੱਗਦੇ ਆ।
ਉਹ ਨਾਲੇ ਮੁੜ ਕੇ ਪਤਾ ਕੀ ਗੱਲ ਬਾਈ, ਐਵੇਂ ਗਾਲਾਂ ਕੱਢੀ ਜਾਊ ਕੋਈ, ਕੀ ਫਾਇਦਾ, ਪੈਸਾ ਤਾਂ ਮਸਾਂ ਬਣਦਾ, ਆਪਾਂ ਨੂੰ ਵੀ ਪਤਾ ਵਾ ਕਿ ਨਹੀਂ।
ਹਜ਼ਾਰ। ਹਾਂ, ਸਹੀ ਗੱਲ ਆ।
ਤੇ ਐਵੇਂ ਝੂਠ ਤੂਫਾਨ ਮਾਰੀ ਜਾਣਾ, ਉਹਦਾ ਸਵਾਦ ਨਹੀਂ ਆਉਂਦਾ ਕੰਮ ਦਾ।
ਹਾਂ, ਕਿੰਨੇ ਦੀ ਬਾਈ ਇਹ?
ਵੀ ਜੀ ਜਿਸ ਹਿਸਾਬ ਨਾਲ ਦੁੱਧ ਆ ਤੇ ਜਿਸ ਹਿਸਾਬ ਨਾਲ ਵਾ ਵੱਛੀ ਆ ਮਗਰ, ਚੱਲ ਦੋ ਗਾਵਾਂ ਹੀ ਆ। ਇਹ ਜੇ ਆਪਾਂ ਦੇ ਦਾਂਗੇ, ਮੁੱਲ ਜਿੰਨਾ ਮਰਜ਼ੀ ਕਰਾ ਲਓ, 40,000 ਦੀ ਦੇਣੀ ਆ।
ਤੋਕੜਾਂ ਵਾਲਾ ਭਾ 40,000 ਦੀ ਆਉਣ ਦੇ ਬਾਈ ਕਹਿੰਦਾ।
ਬਹੁਤ ਚੱਲਣ ਦੇ ਵੀਰੇ, ਪਤਾ ਕੀ ਗੱਲ ਆ, ਆਪਣਾ 1000 ਖੰਡ ਵਾਲਾ ਮਾਰਜਨ ਆ, ਉਨਾ ਹੀ ਵਾਧੂ ਆਪਾਂ ਨੂੰ, ਆਪਾਂ ਹੋਰ ਨਗ ਲਿਆਉਣ ਵਾਲੇ ਬਣਾਂਗੇ।
ਹਾਂ, ਸਹੀ ਗੱਲ ਆ। 5 ਨੰਬਰ ਬਾਈ।
ਇਹ ਵੀਰੇ ਅੱਜ ਹੀ ਆਇਆ ਜੋੜਾ ਇਹ।
ਹੂੰ।
ਇਹ ਗੱਭਣ ਆ, ਲੈ ਜੂ ਅਜੇ 5-4 ਦਿਨ।
ਠੀਕ ਹੈ।
ਉਹਨਾਂ ਨੇ ਦੱਸਿਆ ਸੀ ਪਹਿਲੇ ਸੂਏ ਦਾ 16 ਕਿਲੋ ਚੋਇਆ, ਪਤਾ ਨਹੀਂ ਵੀ ਕਿੰਨਾ ਚੋਇਆ ਕਿੰਨਾ ਨਹੀਂ ਚੋਇਆ, ਹੈ ਕਿ ਨਹੀਂ।
ਹੂੰ। <laughs> ਸਹੀ ਹੈ।
ਐਵੇਂ ਆਪਾਂ ਝੂਠ ਤਫਾਨ ਮਾਰੇ ਜਾਈਏ, ਜੇ ਹਿਸਾਬ ਨਾਲ ਢੱਲ ਢੋਲਾ ਹੈ ਕਿ ਨਹੀਂ, ਥਣ ਥੁਣ ਬਹੁਤ ਵਧੀਆ ਲੱਗਾ, ਇਸ ਹਿਸਾਬ ਨਾਲ ਤਾਂ ਚਾਹੀਦਾ ਇਹਨੂੰ 17-18 ਕਿਲੋ।
ਹਾਂ ਹਾਂ ਹਾਂ। ਹੂੰ।
ਬਾਕੀ ਜੀ ਜਿੰਨਾ ਦੁੱਧ ਦਊ ਅਗਲੀ ਸੇਵਾ ਦਾ।
ਲਓ ਜੀ, ਬਾਈ ਕਹਿੰਦਾ ਆਪਾਂ ਐਵੇਂ ਝੂਠ ਤੂਫਾਨ ਮਾਰੀ ਜਾਈਏ, ਅਗਲੇ ਕਹਿੰਦੇ 15 16 ਚੋਇਆ, ਪਰ ਬਾਈ ਕਹਿੰਦਾ ਆਪਾਂ ਨਹੀਂ ਕਹਿੰਦੇ, ਦੁੱਧ ਅਗਲੇ ਦੀ ਸੇਵਾ ਦਾ। ਵਜਨ ਵਜੂਦ ਬਹੁਤ ਆ ਤੇ ਲੇਵਾ ਸੋਹਣਾ, ਤਿਆਰੀ ਤੂਰੀ ਪੂਰੀ ਆ। ਬਾਕੀ ਹਜੇ ਦਿਨ 4-5 ਲੈ ਜਾਣੇ ਆ ਨੇ। ਮੱਝਾਂ ਵਰਗਾ ਦੁੱਧ ਦਊਗਾ, ਗਰਮੀ ਰਹਿਤ ਵਹਿੜ ਆ, ਮੋਟੇ ਮੋਟੇ ਥਣ ਆ, ਦੂਆ ਸੂਆ, ਚਾਰਾਂ ਦਿਨਾਂ ਨੂੰ ਸੂਪੇ, ਪੰਜਾਂ ਨੂੰ ਸੂਪੇ।
ਬਾਕੀ ਪਾਪੂ ਕੀਤੀ ਐ ਪੋਲੀ ਧਾਰ ਜਮਾ ਰੂਹਾਂ।
ਬਾਈ ਕਹਿੰਦਾ ਪਾਸ ਪੂਸ ਕੀਤੀ ਐ ਟਕਾ ਕੇ, ਪੋਲੀ ਧਾਰਾ ਰੂੰ ਵਰਗੀ, ਬੇਫਿਕਰ ਹੋ ਕੇ ਆ ਜਾਓ। ਬੰਦਾ ਹੀ ਨਰਮ ਆ ਯਾਰ, ਜਿਹੜਾ ਮਰਜ਼ੀ ਜਾਨਵਰ ਲੈ ਜਾਓ ਬੇਫਿਕਰ ਹੋ ਕੇ।
ਕਿੰਨੇ ਦੀ ਬਾਈ ਇਹ?
ਵੀਰ ਜੀ, ਜਿਸ ਹਿਸਾਬ ਨਾਲ ਤਾਂ ਵੱਛੀ ਹੈ, ਜਿੰਨੇ ਮਰਜ਼ੀ ਮੁੱਲ ਕਰ ਲਾ, ਇਹ ਵੀ 55,000 ਦੀ ਦੇ ਦੇ।
ਲਓ ਜੀ, ਇਹ ਵੀ 55 ਦੀ ਆਉਣ ਦੇ ਬਾਈ ਕਹਿੰਦਾ। ਇਹ ਤੇ ਆ ਤੋਕੜ ਗੱਭਣ ਤੇ।
ਇਹ ਤੋਕੜ ਗੱਭਣ ਜੀ ਢਾਈਆਂ ਮਹੀਨਿਆਂ ਦੀ ਆ, ਉਹਨਾਂ ਨੇ ਤਾਂ 3 3.5 ਕਿਹਾ ਸੀ ਘਰਦਿਆਂ ਨੇ।
ਹਾਂ, ਠੀਕ ਹੈ,
ਆਪਾਂ ਆਪਦੇ ਘਰੇ ਚੈੱਕ ਕਰਾਈ ਆ। 2 2.5 ਮਹੀਨੇ ਦੀ ਪੂਰੀ ਚੈੱਕ ਪਾਸ। ਹਾਂ, ਮੈਂ ਤੜਕੇ ਚੈੱਕ ਕਰਾ ਲਈ ਆਣ ਕੇ।
ਚੈੱਕ ਪਾਸ ਹੈ। ਹੂੰ,
ਪਹਿਲਾਂ ਡਾਕਟਰ ਤੋਂ ਉਹਨਾਂ ਨੇ ਦੱਸਿਆ ਹੀ 8 ਕਿਲੋ ਦੁੱਧ, 8 9 ਦੱਸਦੇ ਹੀ, ਆਪਾਂ ਵੀਰੇ 6 ਕਿਲੋ ਹੀ ਦੱਸ।
ਠੀਕ ਹੈ।
ਐਵੇਂ ਉਹਦਾ ਫਾਇਦਾ ਨਹੀਂ ਹੁੰਦਾ ਕੋਈ ਐਵੇਂ ਝੂਠ ਪਾਣਾ। ਦੁੱਧ 8 ਕਿਲੋ ਹੀ ਹੋਊਗਾ ਤੇ ਪਰ ਆਪਾਂ ਚੋਈ ਇਹ ਤੜਕੇ ਆ ਤੇ ਆਪਾਂ 6 ਕਿਲੋ ਹੀ ਮੰਨ ਵੀਰੇ।
ਹੂੰ, ਠੀਕ ਹੈ। ਲਓ ਜੀ, ਬਾਈ ਕਹਿੰਦਾ 6 ਕਿਲੋ ਹੀ ਮੰਨੋ, ਦੁੱਧ ਹੋਊ 8-9 ਹੀ। ਬਾਈ ਕਹਿੰਦਾ ਦੋ ਘੱਟ ਹੀ ਮੰਨ, ਤੂੰ 6 ਹੀ ਮੰਨ। ਅਗਲੇ ਕਹਿੰਦੇ ਢਾਈਆਂ ਤਿੰਨਾਂ ਦੀ ਗੱਭਣ ਆ, ਬਾਈ ਕਹਿੰਦਾ ਆਪਾਂ ਚੈੱਕ ਕਰਾ ਲਈ ਅੱਜ ਤੜਕੇ, 2 ਸਵਾ ਦੋਵਾਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਹੈ।
ਡਾਕਟਰ ਨੂੰ ਮੈਂ ਕਿਹਾ ਵੀ 10 ਦਿਨ ਘੱਟ ਹੀ ਦੱਸੀ, ਉਹਨੇ 2 ਤੇ ਢਾਈਆਂ ਦੇ ਮਹੀਨਿਆਂ ਦੀ ਚੈੱਕ ਪਾਸ ਦੱਸੀ ਐ।
ਹਾਂ, ਸਹੀ ਆ।
ਠੰਡਾ ਟੀਕਾ ਵੀ ਲਵਾਤਾ ਆਪਾਂ,
ਠੰਡਾ ਟੀਕਾ ਲਵਾਤਾ ਬਾਈ ਕਹਿੰਦਾ ਮੈਂ
ਵੀਡੀਓ ਬਣਾ ਕੇ ਮੈਂ ਆਪਣਾ ਮੋਬਾਈਲ 'ਚ ਰੱਖ।
ਵੀਡੀਓ ਬਣਾ ਕੇ ਡਾਕਟਰ ਦੀ ਗੱਭਣ ਚੈੱਕ ਪਾਸ ਦੀ ਕਹਿੰਦੇ ਦੀ ਬਾਈ ਕਹਿੰਦਾ ਵੀਡੀਓ ਬਣਾ ਲਈ ਆ।
ਤੇ ਬਾਕੀ ਜੇ ਕੋਈ ਆਪਦਾ ਡਾਕਟਰ ਲਿਆਵੇ, ਜਦੋਂ ਮਰਜ਼ੀ ਚੈੱਕ ਕਰਾ ਲੇ।
ਅਗਲਾ ਆਪਦਾ ਬਾਈ ਕਹਿੰਦਾ ਡਾਕਟਰ ਲਿਆਵੇ ਜਦੋਂ ਮਰਜ਼ੀ, ਆਪਦੀ ਵੀ ਤਸੱਲੀ ਕਰ ਲੇ ਜੇ ਕਰਨੀ ਆ ਤਾਂ।
ਹਾਂਜੀ ਹਾਂਜੀ।
ਬਾਈ ਰਛਪਾਲ ਨੇ ਤਸੱਲੀ ਕਰਾ ਲਈ ਆ, ਦੋਵਾਂ ਤੋਂ ਢਾਈਆਂ ਮਹੀਨੇ ਦੀ ਗੱਭਣ ਚੈੱਕ ਪਾਸ ਹੈ। ਕਿੰਨੇ ਦੀ ਬਾਈ?
ਵੀਰ ਜੀ, ਜਿਸ ਹਿਸਾਬ ਨਾਲ ਤਾਂ ਵੱਛੀ ਜਿਵੇਂ ਰੁੱਤ ਚ ਆਉਂਦੀ ਹੈ, ਜਿੰਨੀ ਮਰਜ਼ੀ ਪੈਸੇ ਕਰ ਲਾ, ਪਰ ਆਪਣਾ ਭਾਅ ਜਾਇਜ਼ ਹੀ ਹੁੰਦਾ।
ਹੂੰ ਹੂੰ।
ਇਹ ਆਪਾਂ 40,000 ਦੀ ਵੱਛੀ ਦੇ ਦੇ।
ਲਓ ਜੀ, 40,000 ਦੀ ਆਉਣ ਦਿਓ ਬਾਈ ਕਹਿੰਦਾ। ਗਾਂ ਰੁੱਤ 'ਚ ਗਰਮੀਆਂ 'ਚ ਸੂਣਾ, ਅੱਕਾਂ 'ਚ ਦੁੱਧ ਸੁੱਕ ਜਾਂਦਾ ਜਿਹੜੇ ਮਹੀਨੇ 'ਚ ਜਾ ਕੇ ਸੂਣਾ ਨੇ।
ਬਾਕੀ ਵੱਛੀ ਠੰਡੀ ਬਹੁਤ ਆ ਬਾਈ, ਚਵਾਈ ਚੂਈ ਬਾਹਲੀ ਇੱਕ ਨੰਬਰ ਆ।
ਹਾਂ, ਲਓ ਜੀ।
ਲੈ ਜਿਵੇਂ ਕ੍ਰੋਸ ਆ, ਕੋਈ ਕਹਿ ਦੂਗਾ ਵੀ ਕ੍ਰੋਸ ਆ? ਲੈ ਲੈ,
ਠੰਡੀ ਮਿੱਠੀ ਫੁੱਲ ਹੈ।
ਪੂਰੀ ਐ ਜਿਵੇਂ ਮਰਜ਼ੀ ਯਾਰ ਝੁੱਟੀ ਜਾ ਇਹਦੇ ਨਾਲ।
ਹਾਂ, 40,000 ਦੀ। ਅੱਜ ਦੀ ਵੀਡੀਓ ਦੇ ਵਿੱਚ ਬਾਈ ਰਛਪਾਲ ਦੀਆਂ ਚਾਰ ਤਾਜ਼ੀਆਂ ਸੂਈਆਂ, ਤਿੰਨਾਂ ਦੇ ਮਗਰ ਵੱਛੀਆਂ, ਇੱਕ ਦੇ ਮਗਰ ਵੱਛਾ, 5 ਨੰਬਰ ਗੱਭਣ ਤਿਆਰ, 6 ਨੰਬਰ ਤੋਕੜ ਗੱਭਣ ਚੈੱਕ ਪਾਸ। ਇਹ ਸਾਰੀਆਂ ਵੈੜਾਂ ਸੇਲ ਹੈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।